ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਤੇ ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਹੈ ਆਪਣੇ ਟੂਰ ਦਾ, ਟਰੈਵਲ ਦਾ ਪੰਜਵਾਂ ਦਿਨ। ਪੰਜਵੇਂ ਦਿਨ ਆਪਾਂ ਅੱਜ ਲੇਹ ਘੁੰਮਣਾ ਹੈ। ਤੇ ਜੇ ਲੇਹ ਦੀ ਗੱਲ ਕਰੀਏ ਆਪਾਂ ਤਾਂ ਲਦਾਖ ਦੀ ਇਹ ਇੱਕ ਦੋ ਡਿਸਟ੍ਰਿਕਾਂ ਵਿੱਚੋਂ ਇੱਕ ਡਿਸਟ੍ਰਿਕਟ ਹੈ। ਇੱਕ ਡਿਸਟ੍ਰਿਕਟ ਹੈਗੀ ਕਾਰਗਿਲ ਤੇ ਇੱਕ ਹੈਗੀ ਹੈ ਲੇਹ। ਸੋ ਲਦਾਖ ਇਹਨਾਂ ਦੋਨਾਂ ਨੂੰ ਮਿਲਾ ਕੇ ਬਣਦਾ। ਤੇ ਜਦੋਂ ਤੁਸੀਂ ਮੈਪ ਦੇ ਉੱਪਰ ਵੀ ਸਰਚ ਕਰਦੇ ਹੋ ਲਦਾਖ ਨੂੰ, ਤਾਂ ਉਹ ਇਹਨਾਂ ਦੋਨਾਂ ਡਿਸਟ੍ਰਿਕਾਂ ਦਾ, ਦੋਨਾਂ ਜ਼ਿਲ੍ਹਿਆਂ ਦਾ ਜਿਹੜਾ ਹੈਗਾ ਹਿੱਸਾ ਦਿਖਾਉਂਦਾ। ਡਿਸਪਿਊਟਡ ਏਰੀਆ ਇਹ ਕਹਿ ਸਕੀਏ ਤਾਂ ਚਾਈਨਾ ਨਾਲ। ਜਿਵੇਂ ਆਪਾਂ ਜੰਮੂ ਐਂਡ ਕਸ਼ਮੀਰ ਪਾਕਿਸਤਾਨ ਨਾਲ ਡਿਸਪਿਊਟਡ ਹੈ, ਇਹ ਜਿਹੜਾ ਹੈਗਾ ਹੈ ਚਾਈਨਾ ਨਾਲ ਡਿਸਪਿਊਟਡ ਏਰੀਆ। ਅੱਜ ਆਪਾਂ ਲੇਹ ਦੇ ਬਾਜ਼ਾਰ ਤੇ ਲੇਹ ਦੀਆਂ ਦੋ ਤਿੰਨ ਥਾਵਾਂ, ਜਨਰਲ ਜ਼ੋਰਾਵਰ ਸਿੰਘ ਜਿਹਨੇ ਲੇਹ ਤੋਂ ਚੱਲ ਕੇ ਤਿੱਬਤ ਤੱਕ ਜਿਹੜਾ ਹੈਗਾ ਫਤਿਹ ਹਾਸਲ ਕੀਤੀ ਸੀ, ਤੇ ਇੱਕ ਹਾਲ ਆਫ ਫੇਮ, ਜਿਹੜੇ ਇੱਥੋਂ ਦੇ ਫੌਜੀ ਹੈ ਤੇ ਜਿਹੜੇ ਇੱਥੋਂ ਦੇ ਵਸਨੀਕ ਹੈ ਉਹ ਕੀ ਪਹਿਨਦੇ ਸੀ, ਕੀ ਖਾਂਦੇ ਸੀ, ਉਹ ਵੇਖਾਂਗੇ। ਤੇ ਇੱਕ ਇੱਥੋਂ ਦੇ ਰਾਜੇ ਦਾ ਮਹਿਲ ਹੈ, ਇੱਕ ਮੋਨੈਸਟਰੀ ਹੈ। ਇੰਨਾ ਕੁਝ ਕਰਨ ਤੋਂ ਬਾਅਦ ਆਪਾਂ ਵਾਪਸ ਰੂਮ ਚ ਆਵਾਂਗੇ ਤੇ ਅਗਲੇ ਦਿਨ ਦੀ ਜਿਹੜੀ ਹੈਗੀ ਆ ਵਿਉਂਤਬੰਦੀ ਕਰਾਂਗੇ। ਚਲਿਏ ਜੀ ਫਿਰ। ਲੇਹ ਦੇ ਬਾਜ਼ਾਰ ਚੋਂ ਹੁੰਦੇ ਹੋਏ ਆਪਾਂ ਪਹੁੰਚੇ ਹਾਂ ਜ਼ੋਰਾਵਰ ਫੋਰਟ, ਜਨਰਲ ਜ਼ੋਰਾਵਰ ਸਿੰਘ। 1786 ਤੋਂ ਲੈ ਕੇ 1841 ਤੱਕ ਸਮਾਂ ਰਿਹਾ ਜਨਰਲ ਜ਼ੋਰਾਵਰ ਸਿੰਘ ਦਾ। ਸੋ ਇਹ ਜਨਰਲ ਜ਼ੋਰਾਵਰ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ ਫੋਰਟ ਹੈ, ਤਿੱਬਤ ਤੱਕ ਜਿਹਨੇ ਜਾ ਕੇ ਫਤਿਹ ਕੀਤੀ ਸੀ, ਰਾਜਪੂਤਾਨਾ ਜਨਰਲ ਜ਼ੋਰਾਵਰ ਸਿੰਘ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਅਧੀਨ ਰਾਜਾ ਗੁਲਾਬ ਸਿੰਘ, ਜਿਹਨੂੰ ਕਿ ਕਸ਼ਮੀਰ ਦਾ ਗਵਰਨਰ ਜਾਂ ਸੂਬੇਦਾਰ ਥਾਪਿਆ ਸੀਗਾ ਮਹਾਰਾਜਾ ਰਣਜੀਤ ਸਿੰਘ ਨੇ, ਉਹਨਾਂ ਦੀ ਅਗਵਾਈ ਵਿੱਚ ਹੀ ਜਨਰਲ ਜ਼ੋਰਾਵਰ ਸਿੰਘ ਨੇ, ਮਤਲਬ ਕਹਿ ਦਈਏ ਵੀ ਆਹ ਰਾਜਾ ਗੁਲਾਬ ਸਿੰਘ ਦਾ ਪੋਰਟਰੇਟ ਹੈ ਤੇ ਨਾਲ ਉਹਨਾਂ ਦੀ ਜਿਹੜੀ ਚੀਜ਼ਾਂ ਪਈਆਂ। ਮਤਲਬ ਸ਼ੇਰੇ ਪੰਜਾਬ ਦੇ ਰਾਜ ਅਧੀਨ ਹੀ ਜਨਰਲ ਜ਼ੋਰਾਵਰ ਸਿੰਘ ਨੇ ਕਾਰਗਿਲ ਤੋਂ ਚੜ੍ਹਾਈ ਕਰਕੇ ਤਿੱਬਤ ਦੇ ਜਿਹੜੇ ਹੈਗੇ ਆ ਇਲਾਕੇ ਉਹ ਜਿੱਤੇ ਸੀਗੇ। ਸਿੰਘੇ ਨਾਮਗਿਆਲ ਜਿਹੜੇ ਇਹਨਾਂ ਦਾ ਰਾਜਾ ਸੀਗਾ ਤਿੱਬਤ ਦਾ, ਉਸ ਨੂੰ ਮਤਲਬ ਹਰਾਇਆ ਸੀਗਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਲੇਹ ਇਲਾਕਾ ਸੀਗਾ ਉਹਨੂੰ ਵੈਸਲ ਲੈਂਡ ਘੋਸ਼ਿਤ ਕਰਤਾ ਸੀਗਾ, ਮਤਲਬ ਖਾਲੀ ਏਰੀਆ ਜਿਹਨੂੰ ਕਹਿੰਦੇ ਨੇ ਆਪਾਂ। ਅਸੀਂ ਇਹਨਾਂ ਦੇ ਫੋਟੋ 'ਚ ਘੁੰਮ ਰਹੇ ਹਾਂ ਤੇ ਆ ਇਹਨਾਂ ਦੇ ਸਾਹਮਣੇ ਤਸਵੀਰਾਂ, ਬੁੱਤ ਲੱਗੇ ਹੋਏ ਆ। ਤੇ ਆਹ ਜਿਹੜਾ ਹੈਗਾ ਬੁੱਤ ਇਹ ਸਿੰਘੇ ਨਾਮਗਿਆਲ ਦਾ, ਤਿੱਬਤ ਦੇ ਰਾਜੇ ਦਾ, ਜਿਹੜਾ ਕਿ ਤਿੱਬਤ ਲਦਾਖ ਜਾਂ ਕਹਿ ਦਈਏ ਆਪਾਂ ਲੇਹ, ਉੱਥੋਂ ਦੇ ਰਾਜੇ ਦਾ। ਆਹ ਸਮਾਧ ਹੈ ਜ਼ੋਰਾਵਰ ਸਿੰਘ ਦੀ ਤਿੱਬਤ ਦੇ ਵਿੱਚ ਬਣੀ ਹੋਈ, ਜਿਹੜਾ ਕਿ ਹੁਣ ਕੈਪਚਰਡ ਬਾਈ ਚਾਈਨਾ ਹੈ, ਉਹ ਉੱਥੇ ਸਮਾਧ ਬਣੀ ਵੀ ਹੈ। ਤੇ ਆਹ ਜਨਰਲ ਜ਼ੋਰਾਵਰ ਸਿੰਘ ਤੇ ਉਹਨਾਂ ਦਾ ਜਿਹੜਾ ਕਹਿ ਦਈਏ ਸਲਾਹਕਾਰ ਪੰਡਿਤ ਸੀ ਇੱਕ, ਉਹਨਾਂ ਦੀਆਂ ਹੈਗੀਆਂ। ਇੱਕ ਪਾਸੇ ਇੱਥੇ ਉਹਨਾਂ ਦੀ ਮੁਹਿੰਮ ਹੈ, ਕਾਰਗਿਲ ਤੋਂ ਕਿਵੇਂ ਉਹਨਾਂ ਨੇ ਚੜ੍ਹਾਈ ਕੀਤੀ ਸੀਗੀ।
ਕਾਰਗਿਲ ਤੋਂ ਤਿੱਬਤ ਤੱਕ ਦਰਾਸ ਹੁੰਦੇ ਹੋਏ। ਆਹ ਵੀ ਇੱਕ ਮੈਪ ਬਣਿਆ ਹੋਇਆ ਤੇ ਉੱਪਰਲੇ ਪਾਸੇ ਇੱਕ ਮੈਪ ਬਣਿਆ ਹੋਇਆ। ਜਿਹੜਾ ਸਾਰਾ ਫੋਰਟ ਹੈ ਉਹ ਛੋਟੀ ਜਿਹੀ ਇੱਕ ਗੜ੍ਹੀ ਹੈ ਤੇ ਉਸ ਗੜ੍ਹੀ ਦੇ ਵਿੱਚ ਡਿਫੈਂਸ ਜਿਹੜੀ ਹੈਗੀ ਹੈ ਫੌਜ, ਉਹ ਆਪਦੇ ਕੁਆਟਰ ਬਣਾਈ ਬੈਠੀ ਹੈ, ਗੈਸਟ ਰੂਮ ਵੀ ਹੈ। ਸਾਹਮਣੇ ਆ ਇੱਕ ਪ੍ਰਾਂਗਣ ਹੈ, ਵਿਹੜਾ ਖੁੱਲ੍ਹਾ ਜਿਹਾ, ਯਾਨੀ ਕਿ ਉਹਨਾਂ ਨੇ ਇੱਕ ਯਾਦ ਰੱਖੀ ਵੀ ਹੈ ਭਾਈ ਜਨਰਲ ਜ਼ੋਰਾਵਰ ਸਿੰਘ ਵੀ ਇੱਕ ਹੋਇਆ ਜਿਹਨੇ ਸਾਡੇ ਦੇਸ਼ ਨੂੰ ਤਿੱਬਤ ਤੱਕ ਫੈਲਾਇਆ ਸੀਗਾ। ਤੇ ਇੱਕ ਅਸਤਬਲ ਵੀ ਹੈ ਘੋੜਿਆਂ ਦਾ, ਜਿਹੜਾ ਕਿ ਉਸੇ ਤਰ੍ਹਾਂ ਦੇਖ ਰੇਖ ਦੇ ਵਿੱਚ ਆ ਅਸਤਬਲ ਆ ਉਹ। ਉਦੋਂ ਜਿਹੜੀ ਚੜ੍ਹਾਈ ਹੋਈ ਸੀ ਉਦੋਂ ਮੇਰੇ ਹਿਸਾਬ ਨਾਲ ਘੋੜਿਆਂ 'ਤੇ ਹੀ ਹੋਈ ਸੀਗੀ, ਉਦੋਂ ਕੋਈ ਹੋਰ ਤਾਂ ਹੈ ਨਹੀਂ ਸੀਗਾ ਆਵਾਜਾਈ ਦਾ ਸਾਧਨ, ਘੋੜੇ ਹੀ ਸੀਗੇ। ਇਹ ਸਰ ਕਹਿੰਦੇ ਵੀ ਅਸੀਂ ਨਹੀਂ ਖਾਣਾ ਹੁਣ ਇੱਥੇ ਲਿਫਟ 'ਤੇ, ਤੇ ਹੋਰ ਇੰਨੀ ਭਕਾਈ ਕਰਾਉਣ ਕਰਾਉਣ ਤੋਂ ਕਹਿੰਦੇ ਚਿਮਤਿਆ ਤਿੱਬਤਨ ਕਿਚਨ 'ਚ ਅਸੀਂ ਨਹੀਂ ਖਾਣਾ ਅਥੈਂਟਿਕ ਫੂਡ, ਕਿਉਂਕਿ ਸਾਰੀਆਂ ਆਈਟਮ ਜਿਹੜੀਆਂ ਸੀਗੀਆਂ ਉਹ 300-400 ਤੋਂ ਘੱਟ ਨਹੀਂ ਸੀਗੀਆਂ। ਸਰ ਖਾਣਾ ਨਹੀਂ ਤੁਸੀਂ ਹੁਣ?
ਮੈਂ ਕੁਝ ਨਹੀਂ ਖਾਣਾ।
ਹੈਂ? ਗੂਗਲ ਤੋਂ ਤੁਸੀਂ ਐਂ ਲਾ ਕੇ ਆਏ ਸੀਗੇ। ਇਸ ਵਕਤ ਆਪਾਂ ਖੜ੍ਹੇ ਹਾਂ ਗੁਰਦੁਆਰਾ ਦਾਤਨ ਸਾਹਿਬ। ਮਹਾਰਾਜ ਪਹਿਲੇ ਪਾਤਸ਼ਾਹੀ ਜਦੋਂ ਚੌਥੀ ਉਦਾਸੀ 'ਚ ਦੂਸਰੀ ਉਦਾਸੀ 'ਚ 1517 ਈਸਵੀ ਨੂੰ ਇੱਧਰ ਆਏ ਸੀਗੇ ਤਾਂ ਉੱਥੇ ਆਪਣੀ ਦਾਤਨ ਰੱਖੀ ਸੀ ਤੇ ਰੇਗਿਸਤਾਨੀ ਇਲਾਕੇ ਵਿੱਚ ਕੋਈ ਦਰਖਤ ਨਹੀਂ ਸੀ ਤੇ ਦਰਖਤ ਉੱਗਿਆ। ਤੇ ਆਹ ਸਾਹਮਣੇ ਤੁਹਾਡੇ ਮਿਸਵਾਕ, ਠੀਕ ਹੈ ਜੀ, ਮਲੱਠੀ ਦਾ ਦਰਖਤ ਹੈ। ਮਿਸਵਾਕ ਮਲੱਠੀ ਹੁੰਦੀ ਹੈ? ਹਾਂ, ਉਹਦਾ ਦਰਖਤ ਹੈ ਜੀ। ਇਹ ਰਸਤਾ ਜਿਹੜਾ ਹੈਗਾ ਇੱਧਰੋਂ ਜਿਹੜੀ ਮਸਜਿਦ ਬਣੀ ਵੀ ਉਹਦੇ ਨਾਲ ਹੀ ਗਲੀ ਹੈ, ਉਸ ਗਲੀ ਜਾ ਕੇ ਅੱਗੇ ਪਹੁੰਚਦਾ। ਸੋ ਇਹ ਗੁਰੂ ਘਰ ਬਣਾਇਆ ਹੋਇਆ ਇਤਿਹਾਸਿਕ। ਆਹ ਇਹਦਾ ਇੱਕ ਤਣਾ ਹੈ ਜਿਹੜਾ ਕਿ ਟੁੱਟ ਕੇ ਡਿੱਗਿਆ ਹੋਇਆ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਜਿੱਥੇ ਜਿੱਥੇ ਵੀ ਆ ਕੇਸਰੀ ਨਿਸ਼ਾਨ ਸਾਹਿਬ ਦਿਸਦਾ ਉਹ ਲੁਕਾਈ ਦੇ ਲਈ ਇੱਕ ਆਸਰਾ ਹੈ, ਟਿਕਾਣਾ ਹੈ। ਸਾਨੂੰ ਪਤਾ ਨਹੀਂ ਸੀਗਾ ਵੀ ਭਾਈ ਲੇਹ ਦੇ ਵਿੱਚ ਗੁਰਦੁਆਰਾ ਜਿਹੜਾ ਹੈਗਾ ਜਿੱਥੇ ਗੁਰੂ ਸਾਹਿਬ ਆਏ ਸੀਗੇ ਤੇ ਉਹਨਾਂ ਨੇ ਮਿਸਵਾਕ ਦੀ ਦਾਤਨ ਕਰਕੇ ਰੱਖੀ ਸੀ, ਉੱਥੇ ਵੀ ਰਹਿਣ ਨੂੰ ਜਗ੍ਹਾ ਮਿਲਦੀ ਹੈ। ਸੋ ਹੁਣੇ ਪਤਾ ਲੱਗ ਗਿਆ ਉੱਥੇ ਰਹਿਣ ਨੂੰ ਜਗ੍ਹਾ ਮਿਲ ਜਾਂਦੀ ਹੈ ਤੇ ਟਿਕਾਣਾ ਮਿਲ ਜਾਂਦਾ ਹੈ। ਆਪਾਂ ਇਸ ਵਕਤ ਪਹੁੰਚ ਰਹੇ ਹਾਂ ਲੇਹ ਪੈਲੇਸ ਦੇ ਵਿੱਚ। ਲੇਹ ਪੈਲੇਸ ਜਿਹੜਾ ਕਿ ਲੇਹ ਲਦਾਖ ਲੇਹ ਸਿਟੀ ਦੇ ਵਿੱਚ ਸਭ ਤੋਂ ਉੱਚਾ ਬਣਿਆ ਹੋਇਆ ਹੈ। ਇਹਦੇ ਉੱਤੇ ਹੀ ਇੱਕ ਬਣੀ ਹੋਈ ਹੈ ਮੋਨੈਸਟਰੀ। ਸੋ ਲੇਹ ਪੈਲੇਸ ਅਸੀਂ ਮੋਟਰਸਾਈਕਲ ਦੇ ਰਾਹੀਂ ਪੁੱਛ ਪੁਛਾ ਕੇ ਰਸਤਾ ਭੁੱਲਦੇ ਕਰਦੇ ਪਹੁੰਚਦੇ ਹਾਂ ਤੇ ਬਾਹਰ ਇੱਕ ਸੋਹਣੀ ਪਾਰਕਿੰਗ ਬਣੀ ਹੈ, ਉੱਥੇ ਅਸੀਂ ਆਪਦਾ ਪਾਰਕ ਕਰਦੇ ਹਾਂ। ਲੇਹ ਪੈਲੇਸ ਤੋਂ ਜਿਹੜਾ ਲੇਹ ਸ਼ਹਿਰ ਹੈ ਕੁਝ ਅਜਿਹਾ ਦਿਖਾਈ ਦਿੰਦਾ ਹੈ ਤੇ ਕਾਫੀ ਉਚਾਈ 'ਤੇ ਆ ਜਾਂਦੇ ਆਪਾਂ ਜਦੋਂ ਪਾਰਕਿੰਗ ਨੇੜੇ ਹੀ ਹੈ। ਖੈਰ ਇੱਕ ਬੱਚਤ ਇਹ ਹੋ ਜਾਂਦੀ ਉਹਨਾਂ ਨੂੰ ਵੀ, ਨਹੀਂ ਤਾਂ ਜੇ ਤੁਰ ਕੇ ਆਉਣਾ ਹੋਵੇ ਤਾਂ ਭਿਆਂ ਹੁੰਦੀ ਹੈ। ਤੇ ਉਹ ਉੱਪਰ ਇੱਕ ਮੋਨੈਸਟਰੀ ਬਣੀ ਵੀ ਹੈ, ਉਹਦੇ ਦੇ ਵੱਲ ਵੀ ਸੜਕ ਜਾਂਦੀ ਹੈ। ਪੁਰਾਣਾ ਪੈਲੇਸ ਹੈ ਇਹ ਇੱਥੋਂ ਦੇ ਰਾਜਿਆਂ ਦਾ। ਸੋ ਟਿਕਟ ਲੈ ਲਈ ਹੈ ਹਰਮਨਦੀਪ ਸਿੰਘ ਨੇ। ਕਿੰਨੇ ਦੀ ਪਈ ਬਾਈ ਟਿਕਟ?
25 ਰੁਪਏ ਪਰ ਪਰਸਨ ਟਿਕਟ ਦਿੰਦੇ ਆ। ਹਾਂ, 50 ਰੁਪਏ ਖੁੱਲ੍ਹੇ ਦੇ ਦਿੰਦੇ ਤੁਹਾਨੂੰ। ਆਪਾਂ ਦੇਖਦੇ ਹਾਂ ਲੇਹ ਪੈਲਸ। ਲੇਹ ਪੈਲਸ ਸਕੈਨ ਕਰ ਲੈਂਦੇ, ਗੈਟ ਡਿਸਕਾਊਂਟ ਹੈ। ਚਲੋ ਕੋਈ ਨਹੀਂ,
ਡਿਸਕਾਊਂਟ ਮਿਲਦਾ 25 ਚੋਂ।
ਦੇਖੋ ਜੇ ਮਿਲਦਾ ਤੁਹਾਡੇ ਚੱਲੂ। ਹਾਂ, ਪੰਜਾਬ ਦੀਆਂ ਪੁਰਾਣੀਆਂ ਹਵੇਲੀਆਂ ਵਾਂਗ ਜਿਹੜੀਆਂ ਕੱਚੀਆਂ ਹੁੰਦੀਆਂ ਸੀਗੀਆਂ, ਉਹੋ ਜਿਹਾ ਜੀ ਮਹਿਲ ਹੈ ਲੇਹ ਮਹਿਲ। ਅਤੇ ਆਹ ਇਹਦੀ ਛੱਤ ਹੈ ਕੱਚੀ ਜੀ, 8ਵੇਂ ਫਲੋਰ 'ਤੇ। ਉਹ ਉੱਪਰਲੀ ਇਹਦੀ 9ਵੀਂ ਫਲੋਰ ਹੈ, ਜਿੱਥੇ ਇਹਨਾਂ ਦਾ ਪੂਜਾ ਸਥਾਨ ਸੀਗਾ। ਅਤੇ ਉਹ ਉੱਪਰ ਜਿਹੜਾ ਹੈਗਾ ਜੀ, ਉਹ ਰੱਬ ਤੁਹਾਡਾ ਭਲਾ ਕਰੇ, ਹੈਗੀ ਹੈ ਮੋਨੈਸਟਰੀ ਇਹਨਾਂ ਦੀ। ਝਾਕਾ ਬਹੁਤ ਸੋਹਣਾ ਦਿਖਦਾ ਲੇਹ ਦਾ, ਲੇਹ ਤਾਂ ਪੂਰੀ ਦਿਖਦੀ ਆ ਉਹ ਦੂਰ ਤੱਕ, ਬਰਫਾਂ ਲੱਦੇ ਪਹਾੜ ਵੀ ਦਿਖਦੇ ਆ।
ਉਹਨਾਂ ਗੇਟ ਨਾ।
ਇੰਡੀਅਨ ਆਰਮੀ ਦੁਆਰਾ ਸੰਚਾਲਿਤ ਹਾਲ ਆਫ ਫੇਮ, ਜਿਹੜਾ ਕਿ ਭਾਰਤ ਪਾਕਿਸਤਾਨ ਤੇ ਚੀਨ ਦੇ ਨਾਲ ਲੜਾਈਆਂ ਦੀ ਝਾਕੀ ਪੇਸ਼ ਕਰਦਾ। ਸੋ ਇਹਦੇ ਵਿੱਚ ਜੇ ਤੁਸੀਂ ਲਾਈਟ ਸ਼ੋਅ ਲੈਣਾ ਹੈਗਾ ਤਾਂ ਉਹਦੀ ਟਿਕਟ ਵੱਖਰੀ ਹੈ, ਨਾਲ ਕੰਬਾਈਨ ਮਿਲ ਜਾਂਦੀ ਹੈ, ਪਰ ਜੇ ਤੁਸੀਂ ਮਿਊਜ਼ੀਅਮ ਦੇਖਣਾ ਤਾਂ ਉਹਦੀ ਟਿਕਟ ਅਲੱਗ ਮਿਲ ਜਾਂਦੀ ਹੈ। ਤੁਹਾਨੂੰ ਇੱਥੋਂ ਦੀ ਸੱਭਿਅਤਾ, ਇੱਥੋਂ ਦੇ ਖੇਤੀਬਾੜੀ ਦੇ, ਇੱਥੋਂ ਦੇ ਜੀਵਨ ਦੇ ਢੰਗ ਸਾਰੇ ਜਿਹੜੇ ਹੈਗੇ ਆ ਉਸ ਹਾਲ ਆਫ ਫੇਮ ਦੇ ਵਿੱਚ ਮਿਲ ਜਾਣਗੇ। ਅਤੇ ਨਾਲ ਹੀ ਤੁਹਾਨੂੰ ਜਿਹੜੀ ਹੈਗੀਆਂ ਲੜਾਈਆਂ, ਹਥਿਆਰ ਜਿਹੜੇ ਵਰਤੋਂ ਕੀਤੇ ਆ ਜਾਂ ਸਿਆਚਨ ਗਲੇਸ਼ੀਅਰ ਦੇ ਵਿੱਚ ਜਿਹੜੀਆਂ ਉਹ ਚੀਜ਼ਾਂ ਜੋ ਇਸਤੇਮਾਲ ਕਰਦੇ ਆ ਫੌਜੀ, ਉਹ ਸਾਰੀਆਂ ਦੀ ਪ੍ਰਦਰਸ਼ਨੀ ਇਹਦੇ ਵਿੱਚ ਤੁਹਾਨੂੰ ਮਿਲ ਜੂਗੀ। ਮਤਲਬ ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਦੇਖਣ ਦੇ ਸ਼ੌਕੀਨ ਹੈ, ਫੌਜ ਨਾਲ ਸੰਬੰਧਿਤ, ਰਾਸ਼ਟਰੀਅਤ ਨਾਲ ਸੰਬੰਧਿਤ, ਨੈਸ਼ਨੈਲਿਟੀ ਨਾਲ ਸੰਬੰਧਿਤ, ਉਹ ਇਸ ਚੀਜ਼ ਨੂੰ ਵਿਜ਼ਿਟ ਕਰ ਸਕਦੇ ਹੈ। ਅਤੇ ਬਾਕੀ ਮੇਰਾ ਕੋਈ ਬਹੁਤਾ ਇਹ 'ਚ ਦਿਲਚਸਪੀ ਨਹੀਂ ਹੁੰਦੀ, ਪਰ ਫਿਰ ਵੀ ਹਰਮਨ ਦੇ ਕਹਿਣ ਨਾਲ ਮੈਂ ਚਲਿਆ ਗਿਆ। ਤੋ ਭਾਈ ਦੇਸ਼ ਭਗਤੀ ਅਤੇ ਦੇਸ਼ ਵੀਰਤਾ ਦੀਆਂ ਜਿਹੜੀਆਂ ਕਹਾਣੀਆਂ ਤੁਹਾਨੂੰ ਇੱਥੇ ਸੁਣਾਈਆਂ ਜਾਂਦੀਆਂ। ਸੋ ਠੀਕ ਹੈ, ਮਤਲਬ ਆਪਦਾ ਆਪਦਾ ਨੇਚਰ ਹੈ, ਆਪਦਾ ਆਪਦਾ ਸਾਰਿਆਂ ਦਾ ਸੁਭਾਅ ਹੈ। ਪਰ ਜਨਰਲ ਜ਼ੋਰਾਵਰ ਸਿੰਘ ਦਾ ਜਿਹੜਾ ਬਲੋਕ ਆ ਉਹ ਇਹਨਾਂ ਨੇ ਬੰਦ ਕਰ ਰੱਖਿਆ, ਪਤਾ ਨਹੀਂ ਕਿਉਂ, ਵੀ ਜਿਹੜੇ ਸਿੱਖ ਰਾਜ ਨਾਲ ਸੰਬੰਧਿਤ ਚੀਜ਼ਾਂ ਹੈਗੀਆਂ ਉਹ ਇਹ ਬੰਦ ਕਰੀ ਬੈਠੇ। ਸੋ ਹਾਲਾਂਕਿ ਉੱਥੇ ਇਹ ਜੈ ਹਿੰਦ, ਜੈ ਭਾਰਤ ਮਾਤਾ ਦੀ ਜੈ ਬਹੁਤ ਵਧੀਆ ਤਰੀਕੇ ਨਾਲ ਕਰਦੇ ਆ ਅਤੇ ਦਿਖਾਉਂਦੇ ਆ ਤੁਹਾਨੂੰ ਸਾਰਾ ਜਿਹੜੀਆਂ ਯੁੱਧਾਂ ਦਾ ਵਰਣਨ। ਸਵੇਰ ਦਾ ਬਾਹਲਾ ਕੁਝ ਖਾਧਾ ਨਾ ਹੋਣ ਕਰਕੇ ਸਰੀਰ ਜਿਹੜਾ ਹੈਗਾ ਉਹ ਡਾਊਨ ਜਿਹਾ ਹੋ ਰਿਹਾ ਸੀ। ਤਾਂ ਹੁਣ ਇੱਥੇ ਬੈਠੇ ਹਾਂ ਹਾਈਵੇ 'ਤੇ, ਹਾਲ ਆਫ ਫੇਮ ਤੋਂ ਵਾਪਸ ਆਏ ਸੀ ਅਤੇ ਬਰਗਰ ਅਤੇ ਨਾਲ ਚੀਜ਼ ਸੈਂਡਵਿਚ ਅਸੀਂ ਔਡਰ ਕੀਤਾ। ਕੁਛ ਨਹੀਂ ਹੁੰਦਾ ਸਰ, ਤੁਹਾਡਾ ਬਹੁਤ ਸੋਹਣਾ ਫੇਸ ਆਇਆ, ਐਡਾ ਸੋਹਣਾ ਫੇਸ ਆਇਆ ਵਾਈਟ ਲੈਂਦਿਆਂ ਦਾ, ਬਹੁਤ ਸੁੰਦਰ ਲੱਗੋਗੇ।
ਮੈਂ ਹਰਮਨ ਨੂੰ ਕਹੀ ਜਾਂਦਾ ਵੀ ਅਥੈਂਟਿਕ ਫੂਡ ਖਾ ਕੇ ਵੇਖ ਲਾ, ਇਹ ਅਥੈਂਟਿਕ ਫੂਡ ਦਾ ਬੜਾ ਸ਼ੌਕੀਨ ਹੈ। ਆ ਸੜਕ ਦੇ ਕਿਨਾਰੇ ਨਾ ਸ਼ਲਗਮ ਤੇ ਮੂਲੀਆਂ ਰੱਖੀ ਬੈਠੇ ਆ। ਮੈਂ ਕਿਹਾ ਵੀ ਇਹਨਾਂ ਅਥੈਂਟਿਕ ਵੈਜੀਟੇਬਲਸ ਹੈ, ਖਾ ਕੇ ਵੇਖ ਲੈ।
ਕੱਲ ਕੇਲੇ ਖਾ ਤਾਂ ਲਈ ਸੀ ਅਥੈਂਟਿਕ ਕੇਲੇ।
ਅਥੈਂਟਿਕ ਕੇਲੇ ਖਾ ਲਏ। ਆ ਵੜੀਆਂ ਬੁੜੀਆਂ ਰੱਖੀ ਬੈਠੇ ਬਈ, ਆ ਵੇਖ, ਖਾ ਕੇ ਵੇਖ ਲੈ।
ਨਾ ਨਾ, ਉਹ ਨਾ, ਇਹ ਬੜਾ ਅਥੈਂਟਿਕ, ਇੰਨਾ ਅਥੈਂਟਿਕ ਨਹੀਂ।
ਹੁਣ ਖਾਂਦਾ ਨਹੀਂ ਯਾਰ ਦੱਸ। ਅਸਲ ਅਥੈਂਟਿਕ ਫੂਡ ਤੋਂ ਨਾ ਇੱਕ ਕਸ਼ਮੀਰ 'ਚ ਬਾਈ ਨੇ ਸਾਨੂੰ ਸ਼੍ਰੀਨਗਰ 'ਚ ਬਾਈ ਨੇ ਚਲਾਤਾ ਸੀਗਾ ਤੇ ਉਹ ਕਹਿੰਦਾ ਸੀ ਵੀ ਤੁਸੀਂ ਨਾ ਖਾਇਓ। ਉਹਦੀ ਗੱਲ ਆਪਾਂ ਬਾਅਦ 'ਚ ਕਰਾਂਗੇ ਬਲੌਗ ਦੇ ਵਿੱਚ।
ਆਹੋ ਆਹੋ,
ਆਹ ਲਦਾਖ ਦੀ ਅਸੀਂ ਮਾਲ ਰੋਡ ਤੇ, ਲੇਹ ਦੀ ਮਾਲ ਰੋਡ ਤੇ ਘੁੰਮ ਰਹੇ ਹਾਂ।
ਇਹ ਤਾਂ ਮਨਾਲੀ ਵਾਲੀ ਫੀਲਿੰਗ ਆ ਰਹੀ ਹੈ ਮੈਨੂੰ ਜਮਾਂ।
ਇਹ ਲੇਹ ਸ਼ਹਿਰ ਹੈ, ਹੈ ਲਦਾਖ ਦੇ ਵਿੱਚ ਬਾਬਾ ਜੀ, ਠੀਕ ਹੈ, ਗੱਲ ਸਮਝੋ। ਤੇ ਫੀਲ ਸਾਨੂੰ ਮਨਾਲੀ ਵਾਲੀ ਆ ਰਹੀ ਹੈ ਵੀ ਪੁਰਾਣਾ, ਜਿਵੇਂ ਅੱਜ ਤੋਂ 5-7 ਸਾਲ ਪੁਰਾਣਾ ਮਨਾਲੀ ਹੋਵੇ, ਠੀਕ ਹੈ ਜੀ।
ਫੀਲ ਮਨਾਲੀ ਵਾਲੀ ਆ ਰਹੀ ਆ, ਗੱਲ ਉਹ ਹੋਈ ਆ। ਹਾਂ,
ਬੋਧੀਸਤਵਾ ਜਰਮਨ ਬੇਕਰੀ ਤੇ ਰੈਸਟੋਰੈਂਟ ਤੇ ਭੀੜ ਦੇਖੋ ਤੁਸੀਂ। ਆਰਡਰ ਤੇਰੇ ਯਾਰ ਬਾਹਰੋਂ ਹੀ ਲੈਂਦੇ ਆ ਤੇ ਦਿੰਦੇ ਆ ਜੀ ਇਹ ਖਾਣ ਨੂੰ। ਆ ਕੇਕ ਤੇ ਸਿਨੇਮਨ ਬ੍ਰੈਡ ਬਰੋਡ ਜੇ ਰੋਲ ਰੂਲ ਜੋ ਬਾਹਲਾ ਕੁਛ ਜਿਹਾ ਹੈਗਾ, ਮਿੱਠੇ ਵਾਲੀਆਂ ਚੀਜ਼ਾਂ ਹੀ ਸਾਰੀਆਂ। ਤੇ ਉਹ ਬੀਬੀ ਵਿਚਾਰੀ ਜਿਹੜੀ ਹੈਗੀ ਆ ਤਾਂ ਐ ਮਸ਼ੀਨ ਵਾਂਗੂ ਚੱਲੀ ਜਾਂਦੀ ਹੈ, ਪਾਰ ਨਹੀਂ ਹੁੰਦਾ ਉਹਨੂੰ, ਐ ਬਸ ਦਵਾ ਦਵਾ। ਤੇ ਸਾਡੇ ਬਾਈ ਨੇ ਵੀ ਆਰਡਰ ਕੀਤਾ, ਵੇਹਣੇ ਕੀ ਬਣਦਾ।
ਸਿੱਲੀ ਕਰੀ ਦੇਖਦੇ ਕਿਵੇਂ ਦਾ ਟੇਸਟ ਹੈ।
ਜੇ ਕੁਛ ਇਹੋ ਜਿਹਾ ਆ ਗਿਆ ਖਾ ਲਾਂਗੇ ਫਿਰ।
ਖਾਣਾ ਪੈਣਾ ਹੀ ਹੁਣ, ਕਰਤਾ ਆਰਡਰ।
ਆਹ ਕੀਤਾ ਇਹਨੇ ਆਰਡਰ ਹਨੀ ਸਿਨੇਮਨ ਰੋਲ, ਇੱਕ ਕੀਤਾ ਇਹਨੇ ਐਪਰੀਕੋਟ ਚੀਜ਼ ਕੇਕ, ਤੇ ਮੈਨੂੰ ਲੱਗਦਾ ਮਹਿੰਗਾ ਸੌਦਾ ਇਹਦਾ।
ਮੈਨੂੰ ਵੀ ਲੱਗ ਰਿਹਾ
ਲਓ ਜੀ, ਆਹ ਆ ਗਿਆ ਆਪਣਾ ਐਪਰੀਕੋਟ ਚੀਜ਼ ਕੇਕ, ਖਾ ਕੇ ਵੇਹਣੇ ਪਹਿਲਾਂ ਤਾਂ।
ਝਟਕਾ ਮਿਲੂਗਾ। ਕੇਕ
ਓ ਮਾਈ ਗॉड, ਮਾੜੀ ਨਹੀਂ ਚੀਜ਼, ਸਵਾਦ ਹੈ।
ਰੋਲ
ਲਓ ਜੀ, ਦੂਜਾ ਸੌਦਾ ਆ ਗਿਆ ਆਪਣਾ ਹਨੀ ਸਿਨੇਮਨ ਰੋਲ।
ਰੋਲ
ਉਹ ਵੀ ਨਹੀਂ, ਉਹ ਥੋੜ੍ਹਾ ਨਮਕੀਨ ਤੇ ਚੀਜ਼ੀ ਸੀਗਾ। ਇਹ ਵੀ ਨਹੀਂ ਕੀ ਹਿਸਾਬ ਕਿਤਾਬ ਹੈ।
ਕੱਟੋ।
ਤੇ ਕੱਟਣਾ ਵੀ ਇਹਨਾਂ ਬਾਹਲਾ ਕੁਝ ਇੰਨਾ ਇਹ ਕਾਂਟੇ ਦੀ ਛੁਰੀ ਨਾਲ ਕੱਟਣਾ ਪੈਣਾ।
ਕੱਟ। ਇਹ ਹਾਰਡ ਵਾਲਾ ਹੁੰਦਾ ਨਾ ਥੋੜਾ ਜਿਹਾ।
ਇਹ ਸੌਦਾ ਅੱਜ ਹੀ ਖਾਧਾ ਸੀ।
ਹੁਣ
ਕੁਝ ਨਹੀਂ ਭਰਾਵੋ, ਜਿਹੜਾ ਸਿਨੇਮਨ ਕੇਕ ਹੈ ਉਹ ਦਾਲਚੀਨੀ ਦਾ ਬਣਿਆ ਹੋਇਆ, ਠੀਕ ਹੈ, ਪਰ ਹੈ ਇਹ ਬਣਿਆ ਹੋਇਆ ਗੱਲ ਉਹੀ ਹੈ, ਉਹਦੇ ਵਿੱਚ ਪਾਇਆ ਹੋਇਆ।
ਦਾਲ ਜਿਹੜੀ ਪਾਈ ਹੋਈ ਹੈ, ਬਣੇ ਹੋਈ ਨਾਲ ਜਿਹੜੀ
ਤੇ ਇਹ ਹੈ ਕਹਿੰਦਾ ਵੀ ਇੰਗਲੈਂਡ ਦੀ ਡਿਸ਼ ਹੈ। ਜਿਹੜਾ ਪਹਿਲਾਂ ਖਾਧਾ ਸੀ ਉਹ ਕਿਹਦੀ ਡਿਸ਼ ਹੈ?
ਇੰਗਲੈਂਡ ਨਹੀਂ, ਇਹ ਬ੍ਰਿਟਿਸ਼।
ਬ੍ਰਿਟਿਸ਼, ਇੰਗਲੈਂਡ ਵਾਲਿਆਂ ਦੀ, ਬ੍ਰਿਟਿਸ਼ਰ ਦੀ, ਠੀਕ ਹੈ। ਤੇ ਉਹ ਜਿਹੜਾ ਸੀ ਦੂਜਾ ਖਾਧਾ ਸੀ, ਹਾਂ, ਉਹ ਨਹੀਂ ਪਤਾ ਸਾਨੂੰ।
ਕੀ ਉਹ ਨਹੀਂ ਪਤਾ
ਤੇ ਬਿੱਲ ਅਜੇ ਦੇਣਾ ਸੀ। ਮੈਂ ਤੈਨੂੰ ਕਿਹਾ ਸੀ ਪਲੇਟ ਜੀ, ਮੈਂ ਤਾਂ ਕਿਹਾ ਸੀ ਪਲੇਟ ਜੀ ਰੱਖ ਕੇ ਤੁਰ ਚੱਲਦੇ ਹਾਂ।
ਉਹ ਅਮਰੀਕਨ ਹੋਊਗਾ।
ਇਹ ਤਾਂ ਹੁਣ ਉਹਨਾਂ ਨੂੰ ਚਮਚੇ ਦਿੱਤੇ ਸੀ ਕੱਟਣ ਵਾਸਤੇ, ਤੇ ਹੱਥਾਂ ਨਹੀਂ ਲੱਗ ਪਏ।
ਉਹ ਕਹਿੰਦੇ ਕੱਟ ਕੇ ਖਾਣਾ ਕਾਂਟੇ ਨਾਲ। ਅਸੀਂ ਆਖਿਆ ਬਾਬਾ ਅੱਧਾ ਅੱਧਾ ਪੋਰਸ਼ਨ ਕੀਤਾ ਇਹ ਤਾਂ, ਚੱਕ ਦੇ ਹੱਥਾਂ ਨਾਲ ਹੀ।
ਬੈਠੇ ਖਾ ਗਏ ਅੱਧੇ।
ਹੋਰ ਉਹ ਸੌਦਾ ਸਾਡਾ ਪੈ ਗਿਆ ਜੀ 280 ਰੁਪਈਆਂ ਦਾ। ਉਹ ਸਿਰਫ ਸੀਗਾ ਵੀ ਚੱਲ ਬਾਈ ਬੇਕਰੀ ਜਾਂਦਾ ਰਹਿੰਦਾ, ਬੇਕਰੀ ਵੇਖ ਕੇ ਤੋਂ ਰਿਹਾ ਨਹੀਂ ਗਿਆ। ਤੇ ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਬੱਚੇ ਦੀ ਖੁਸ਼ੀ ਹੈ ਹਨਾ, ਮੁੰਡੇ ਦੀ ਖੁਸ਼ੀ ਹੈ, ਇੱਛਾ ਹੈ, ਸਿਨੇਮਨ ਸੁਨਮਨ ਖਵਾ ਦਈਏ ਇਹਨੂੰ ਥੋੜੀ ਜਿਹੀ ਦਾਲਚੀਨੀ ਹੈ।
ਐਵੇਂ ਰਿਹਾ ਨਹੀਂ ਗਿਆ।
ਕੁੱਲ ਮਿਲਾ ਕੇ ਮਹਿੰਗਾ ਸੌਦਾ।
ਮਹਿੰਗਾ ਸੌਦਾ।
ਐਡਾ ਕੁ ਬ੍ਰੈਡ ਅੱਧਾ ਅੱਧਾ ਖਾਦਾ, ਉਹ ਵੀ ਐਡਾ ਕੁ ਕੇਕ ਦਾ ਪੀਸ। ਚਲੋ ਕੋਈ ਨਹੀਂ, ਟਰਾਈ ਕਰਨਾ ਚਾਹੀਦਾ। ਹੰਗਰ ਆਈ ਰੈਸਟੋਰੈਂਟ ਰਾਇਲ ਐਨਫੀਲਡ ਦੇ ਕੋਲੇ ਆ ਇਹ, ਤੇ ਸਾਨੂੰ ਮੀਨੂ ਵੇਖਣ ਤੇ ਮਹਿੰਗਾ ਲੱਗਿਆ ਸੀ, ਪਰ ਜਿਹੜਾ ਕੁਆਂਟੀਟੀ ਇਹਨਾਂ ਦੀ ਵੈਜ ਪੁਲਾਓ ਦੀ ਉਹ ਕਾਫੀ ਵਧੀਆ ਹੈ। ਮਤਲਬ ਦੋ ਬੰਦੇ ਰੱਜ ਸਕਦੇ ਆ, ਪੂਰਾ ਐਨ ਢਿੱਡ ਭਰ ਕੇ ਖਾ ਸਕਦੇ ਆ।
ਹਾਂ।
ਤੇ ਨਾਲ ਛੋਟੀ ਛੋਟੀ ਚਟਨੀਆਂ ਤੇ ਦਹੀਂ ਵੀ ਦਿੰਦੇ ਆ ਇਹ। ਤੇ ਹੁਣ ਅਸੀਂ ਇੱਕ ਹੋਰ ਦਹੀਂ ਮੰਗਾਈ ਹੈ ਐਕਸਟਰਾ। ਸੋ ਅੱਜ ਇੰਨਾ ਕੁ ਖਾਵਾਂਗੇ, ਕਿਉਂਕਿ ਕੱਲ੍ਹ ਨੂੰ ਫੇਰ ਚੜ੍ਹਾਈਆਂ ਚੜ੍ਹਨੀਆਂ।